ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਆਪਾਂ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਦੇ ਵਿੱਚ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਿਆਂ ਨੂੰ ਸ਼ੌਂਕ ਆ ਜਿਹੜਾ ਮਿੱਤਰੋ ਉਹ ਹਰਿਆਣੇ ਦੇ ਵਿੱਚੋਂ ਤੋਕੜਾ ਗੱਭਣਾ ਮਈਆਂ ਲਿਆ ਕੇ ਤਿਆਰ ਕਰਕੇ ਵੇਚਣ ਦਾ। ਇਹ ਵੀ ਮਿੱਤਰੋ ਪਸ਼ੂ ਧਨ ਜਿਹੜਾ ਤੁਹਾਨੂੰ ਦਿਖਾਉਣਾ ਹਰਿਆਣੇ ਦਾ ਪਿਛੋਕੜ ਆ ਇਹਦਾ ਵੀ, ਕਰਮਾਂ ਵਾਲੀ ਦਾ, ਇਹ ਵੀ ਉੱਥੋਂ ਹੀ ਆਈ ਹੋਈ ਆ ਤੋਕੜ ਗੱਭਣ। ਸਾਰੀ ਆਪਾਂ ਇਹਦੇ ਪ੍ਰੂਫ ਜਿਹੜੀ ਜਾਣਕਾਰੀ ਆ ਉਹ ਬਾਈ ਤੋਂ ਪੁੱਛ ਲੈਣੇ ਆ, ਤੁਹਾਨੂੰ ਦੱਸਦੇ ਬਾਈ ਨਾਲ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ?
ਠੀਕ ਆ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ।
ਹਾਂਜੀ ਠੀਕ ਆ ਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ। ਅਵਤਾਰ ਬਾਈ, ਮੈਂ ਫਿਰ ਸੂਪੀ ਹੈ।
ਹਾਂਜੀ।
ਕਿੱਦਣ ਸੂਈ ਇਹ?
ਇਹ ਪਰਸੋਂ ਸਵੇਰ ਸੂਈ ਹੈ ਜੀ।
ਠੀਕ ਆ।
ਹਾਂਜੀ।
ਕਿੰਨਵਾਂ ਸੂਆ ਸੂਈ ਆ ਬਾਈ ਇਹ?
ਇਹ ਦੂਜਾ ਜੀ।
ਦੂਜਾ ਸੂਆ।
ਹਾਂਜੀ ਹਾਂਜੀ, ਕੱਟਾ ਜੀ।
ਕੱਟਾ ਦੇਗੀ ਬਾਈ ਹੈ? ਠੀਕ ਠੀਕ ਆ। ਕਿੰਨਾ ਕੁ ਧਾਰਾਂ ਹੋਣਗੀਆਂ ਹੁਣ ਥੱਲੇ ਬਾਈ?
ਹੈਗਾ ਬਾਈ ਚਾਰ ਚਾਰ ਕਿਲੋ ਬੋਲਾ ਕੱਟਾ ਚੰਗਾ ਕੇ।
ਬੱਚੇ ਨੂੰ ਰਜਾ ਕੇ ਚਾਰ ਕਿਲੋ ਚੋ ਲੈਂਦੇ ਆ, ਫਿਰ ਤਾਂ ਦਸ ਗਿਆਰਾਂ ਕਿਲੋ ਖੁੱਲਾ ਡੁੱਲਾ ਹੋਊਗਾ।
ਹਾਂ, ਬੱਚੇ ਨੂੰ ਰਜਾ ਕੇ ਚਾਰ ਚਾਰ ਕਿਲੋ।
ਤੋਰ ਦੀ ਫਿਰ ਮੈਂ।
ਹਾਂਜੀ ਹਾਂਜੀ,
ਚੋਣ ਚਾਣ ਕਿਵੇਂ ਲੱਗਾ ਜੀ?
ਜਮਾਂ ਠੀਕ ਆ ਬਾਈ, ਓਕੇ ਜਮਾਂ।
ਹੂੰ ਤੇਰਾਂ ਬਾਰਾਂ ਤੇਰਾਂ ਤੇ ਤਾਂ ਟਿਕ ਜੂਗੀ ਝੋਟੀ ਜਾ ਕੇ।
ਹਾਂਜੀ, ਵੱਧ ਹੀ ਦੇਊ, ਤੇਰਾਂ ਚੌਦਾਂ ਕਰ ਜੂਗੀ, ਚੌਦਾਂ ਮੌਜ ਨਹੀਂ।
ਹੂੰ ਦੇ ਦੂਗੀ ਦੁੱਧ ਬਾਈ। ਖਾਣ ਪੀਣ ਨੂੰ ਖੁੱਲੀ ਡੋਲੀ ਬਾਈ। ਹੂੰ ਲੈ ਬਾਈ, ਉਹਦੇ ਸੀਲ ਆ ਚੋਣ ਚਾਨ ਨੂੰ ਹੈ।
ਪੂਰੀ ਸੀਲ ਆ ਬਾਈ।
ਠੀਕ ਹੈ ਬਾਈ, ਠੀਕ ਹੈ। ਆਇਆ ਬਾਈ, ਲਿਆ ਵੀਰੇ, ਲਿਆ ਬੱਚੇ ਥਣ ਦੋ ਲੈ। ਸਾਰੀ ਵੀਡੀਓ ਦਾ ਟਾਈਮ ਦਿਖਾ ਦੀ ਬਾਈ, ਬਾਰਾਂ ਕੁ ਦੇ ਆਸੇ ਪਾਸੇ ਆਪਾਂ ਵੀਡੀਓ ਬਣਾ ਰਹੇ, ਉਸ ਹਿਸਾਬ ਤੋਂ ਜੱਜਮੈਂਟ ਕਰ ਲਿਓ ਬਾਈ। ਲੇਵੇ ਦੀ ਬਣਦ ਬਾਈ ਬੰਦ। ਹਾਂ ਹੈਂ ਇੱਕ ਵੱਜ ਕੇ ਚੌਦਾਂ ਮਿੰਟ ਤੇ ਵੀਡੀਓ ਜਿਹੜੀ ਤੁਹਾਨੂੰ ਦਿਖਾਈ ਜਾਂਦਾ ਮਿੱਤਰੋ, ਉਸ ਹਿਸਾਬ ਤੇ ਜੱਜਮੈਂਟ ਕਰਿਆ ਜੀ ਇਹਦੇ ਲੇਵੇ ਦੀ ਕਰਮਾਂ ਵਾਲੀ ਦੀ। ਤੇ ਸੂਈ ਸਵਾਈ ਝੋਟੀ, ਦੂਜਾ ਸੂਆ, ਐਨ ਪਲੇਨ ਪੱਧਰੀ ਸਮੱਧਰੀ ਚੰਗੀ ਆ, ਸਿੰਗ ਮੂੰਹ ਮੱਥਾ ਸੋਹਣਾ। ਲੇਵਾ ਬਾਈ ਕਿਵੇਂ ਘੱਟ ਦਿਖਾਉਂਦੀ ਥੋੜਾ ਜਿਹਾ ਹਨਾ?
ਹਾਂਜੀ, ਥੋੜਾ ਜਿਹਾ ਘੱਟ ਵਿਖਾਉਂਦੀ। ਹਾਂ, ਦੁੱਧੋਂ ਪੂਰੀ ਖਰੀ ਆ ਬਾਈ, ਗਾਰੰਟੀ ਆ ਆਪਣੀ, ਜਮਾ ਸਿਰਾ ਬਾਈ।
ਹਾਂ, ਦੁੱਧੋਂ ਖਰੀ ਆ ਕਰਮ। ਹੂੰ ਚੋਣ ਚਾਣ ਕਿਵੇਂ ਲੱਗਾ ਮਹਾਰਾਜਾ? ਠੀਕ ਆ। ਕੀ ਰੇਟ ਰਹੂਗਾ ਇਹਦਾ ਜੀ? ਹੈ
ਇਹਦਾ ਇੱਕ ਪੈਂਤੀ ਜੀ।
ਇੱਕ ਪੈਂਤੀ ਮਾਨਤਾਨ ਵਿੱਚੋਂ ਹੋ ਜਾਊਗਾ ਇਹਦੇ ਵਿੱਚ?
ਹਾਂ, ਕਰ ਦਿਆਂਗੇ ਜੀ।
ਠੀਕ ਆ ਬਾਈ। ਲੈ ਮਿੱਤਰੋ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ, ਦੂਜਾ ਸੂਆ ਸੂਈ ਆ। ਲੈ ਵੀ ਦੀ ਲਾਈਨ ਕਿਹੜਾ ਕੈਮਰਾ ਦਾ ਨੇੜੇ ਲੇਵੇ ਦੇ, ਲੇਵਾ ਲੂਵਾ ਪੱਧਰਾ ਪੂਰਾ ਪੂਰਾ ਥੱਲੋਂ ਜਿਵੇਂ ਆਪਾਂ ਕਹਿ ਦਿੰਦੇ ਬੰਦ ਹਵਾਨੇ ਦੇ ਵਿੱਚ ਆ ਕਰਮਾਂ ਵਾਲੀ, ਪਰ ਦੁੱਧੋਂ ਖਰੀ ਆ ਬਾਈ। ਦਸ ਕਿਲੋ ਵਾਂਗੂ ਬੋਲਾ ਹੋਊਗਾ ਹੁਣ, ਚਾਰ ਕਿਲੋ ਬੋਲਾ ਬਾਈ ਹੁਣੀ ਬੱਚੇ ਨੂੰ ਰਜਾ ਕੇ ਚੋ ਲੈਂਦੇ ਆ ਵੀ ਬੱਚਿਆਂ ਦਾ ਨਾਸਾਂ ਬੰਦ ਕਰਕੇ ਚਾਰ ਕਿਲੋ ਬਾਲਟੀ 'ਚ ਵੀ ਪਾ ਦਿੰਦੀ ਆ ਕਰਮਾਂ ਵਾਲੀ। ਚੋਣ ਚਾਣ ਚੰਗਾ ਲੱਗਾ ਹੋਇਆ, ਦੂਜਾ ਸੂਆ ਸੂਈ ਆ, ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਵਾ। ਪਿੱਛੋਂ ਇਹ ਹਰਿਆਣੇ ਚ ਲਿਆਈ ਨਾ ਬਾਈ ਤੋਕੜ ਗੱਭਣ, ਆਪਣੇ ਕੋਲ ਪ੍ਰੂਫ ਹੈਗੇ ਹੁੰਦੇ ਹਨਾ?
ਹਾਂਜੀ ਹਾਂ ਬਾਈ, ਹਾਂ ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ, ਨੰਬਰ ਦੱਸਿਆ ਜੇ ਕਿਹੜਾ ਦੀ ਜੀ?
ਚੁਰਾਨਵੇਂ ਇੱਕ ਸਤੱਤਰ ਤੇਰਾਂ ਚਾਰ ਅਠੱਤਰ, ਚੁਰਾਨਵੇਂ ਇੱਕ ਸਤੱਤਰ ਤੇਰਾਂ ਚਾਰ ਅਠੱਤਰ।
ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈਆਂ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਲੰਡੇ, ਜ਼ਿਲ੍ਹਾ ਮੋਗਾ। ਜਾਣਕਾਰੀ ਲਈ ਸਾਰੀ ਵੀਡੀਓ ਦਿਖਾਤੀ। ਧੰਨਵਾਦ।